ਬੀਤੇ ਕੱਲ ਬੜੀ ਸ਼ਰਧਾ ਭਾਵਨਾ ਤੇ ਧੂਮ-ਧਾਮ ਦੇ ਨਾਲ ਗੋਪਾਅਸ਼ਟਮੀ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਗਊਸ਼ਾਲਾ ਨਾਭਾ ਕਮੇਟੀ ਵੱਲੋਂ ਗਊਸ਼ਾਲਾ ਦੇ ਵਿੱਚ ਮਨਾਏ ਜਾ ਰਹੇ ਗੋਪਾਅਸ਼ਟਮੀ ਦੇ ਪਵਿੱਤਰ ਤਿਉਹਾਰ ਦੇ ਵਿੱਚ ਸ਼ਾਮਲ ਹੋਏ Punjab Police Family Welfare Association Punjab ਦੇ ਪ੍ਰਧਾਨ ਐਡਵੋਕੇਟ ਰਜਿੰਦਰਪਾਲ ਆਨੰਦ ਅਤੇ ਉਹਨਾਂ ਦੀ ਟੀਮ ਵੀ ਉਹਨਾਂ ਦੇ ਨਾਲ ਮੌਜੂਦ ਰਹੀ। ਦੂਜੇ ਪਾਸੇ ਸ਼੍ਰੀ ਹਿੰਦੂ ਤਖਤ ਭਾਰਤ ਮੁਖੀ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਵੀ ਇਸ ਪਵਿੱਤਰ ਤਿਉਹਾਰ ਮੌਕੇ ਸ਼ਾਮਲ ਰਹੇ ਤੇ ਨਾਭਾ ਦੇ ਐਮਐਲਏ ਗੁਰਦੇਵ ਸਿੰਘ ਦੇਵਮਾਨ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਦੇ ਹੋਏ ਨਜ਼ਰ ਆਏ, ਜਿੱਥੇ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਅਤੇ All India Anti Terrorist Crime Front ਦੇ ਪ੍ਰੈਜ਼ੀਡੈਂਟ ਅਮਨ ਗਰਗ ਸੋਲਰ ਦਾ ਸਨਮਾਨ ਕੀਤਾ ਗਿਆ, ਜਿੱਥੇ ਕਿ ਪੂਰੀ ਟੀਮ ਨੂੰ ਮੁੱਖ ਮਹਿਮਾਨ ਦੇ ਵਜੋਂ ਸੱਦਾ ਦਿੱਤਾ ਗਿਆ ਸੀ। ਤਾਂ ਵੱਡੀ ਗਿਣਤੀ ਦੇ ਵਿੱਚ ਆਪਣੀ ਟੀਮ ਦੇ ਨਾਲ ਸਾਬਕਾ ਡੀਐਸਪੀ ਰਜਿੰਦਰਪਾਲ ਆਨੰਦ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਤੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਆਸ਼ੀਰਵਾਦ ਲਿਆ। ਤੇ ਕੀ ਕੁਝ ਕਿਹਾ ਇਸ ਮੌਕੇ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੇ ਵੱਲੋਂ ਤੇ ਉਹਨਾਂ ਦੇ ਨਾਲ ਉਹਨਾਂ ਦੀ ਟੀਮ ਦੇ ਸਾਥੀ ਸੀ, ਉਹਨਾਂ ਦਾ ਵੀ ਸਨਮਾਨ ਹੋਇਆ। ਤੇ ਇਸ ਮੌਕੇ ਨਾਭਾ ਦੇ ਐਮਐਲਏ ਗੁਰਦੇਵ ਸਿੰਘ ਦੇਵਮਾਨ ਕੀ ਕੁਝ ਕਹਿ ਰਹੇ ਨੇ ਤੇ ਸ਼੍ਰੀ ਹਿੰਦੂ ਤਖਤ ਭਾਰਤ ਮੁਖੀ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਨੇ ਕੀ ਕੁਝ ਕਿਹਾ ਇਸ ਪਵਿੱਤਰ ਤਿਉਹਾਰ ਮੌਕੇ, ਉਹਨਾਂ ਦੀ ਵੀ ਜ਼ੁਬਾਨੀ ਸੁਣਾਉਂਦੇ ਹਾਂ।
ਸਪੈਸ਼ਲ ਗੋਪਾਅਸ਼ਟਮੀ।
ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ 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 ਹਰੇ ਹਰੇ, ਹਰੇ ਰਾਮ ਹਰੇ ਰਾਮ ਰਾਮ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਸੂਬਾ ਪ੍ਰਧਾਨ Punjab Police Family Welfare Association Punjab, ਕੌਮੀ ਸੀਨੀਅਰ ਮੀਤ ਪ੍ਰਧਾਨ ਸ਼੍ਰੀ ਹਿੰਦੂ ਤਖਤ ਭਾਰਤ, ਮੁੱਖ ਦਫ਼ਤਰ ਕਾਲੀ ਮਾਤਾ ਮੰਦਿਰ ਪਟਿਆਲਾ। ਜਿਵੇਂ ਤੁਸੀਂ ਦੇਖ ਰਹੇ ਹੋ, ਐਮਐਲਏ ਸਾਹਿਬ ਮੇਰੇ ਨਾਲ ਖੜੇ ਨੇ ਔਰ All India Anti Terrorist Anti Crime Front ਦੇ ਨੈਸ਼ਨਲ ਚੀਫ ਖੜੇ ਨੇ, ਸਾਡੇ ਹਿੰਦੂ ਤਖਤ ਮੁਖੀ ਬਾਬਾ ਜੀ ਮਹਾਮੰਡਲੇਸ਼ਵਰ ਖੜੇ ਨੇ ਸਾਡੇ ਨਾਲ। ਅੱਜ ਬਹੁਤ ਵੱਡਾ ਮੁਕੱਦਸ ਦਿਨ ਹੈ। ਅੱਜ ਗੋਪਾਸ਼ਟਮੀ ਦੇਸ਼ਾਂ ਵਿਦੇਸ਼ਾਂ ਵਿੱਚ ਮਨਾਈ ਜਾ ਰਹੀ ਹੈ, ਸਾਰੇ ਹਿੰਦੁਸਤਾਨ 'ਚ ਮਨਾਈ ਜਾ ਰਹੀ ਹੈ। ਅੱਜ ਦਾ ਇਹ ਬਹੁਤ ਵੱਡਾ ਦਿਨ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨਾਲ ਜੁੜਿਆ ਹੋਇਆ ਹੈ। ਅੱਜ ਦੇ ਦਿਨ ਬਹੁਤ ਛੋਟੀ ਆਯੂ ਦੇ ਵਿੱਚ ਜਦੋਂ ਭਗਵਾਨ ਕ੍ਰਿਸ਼ਨ ਸੱਤ ਸਾਲ ਦੇ ਸੀ, ਉਹ ਪਹਿਲੀ ਦਫਾ ਗਊਆਂ ਨੂੰ ਚਰਾਉਣ ਵਾਸਤੇ ਗਏ ਸੀ। ਸੋ ਅਸੀਂ ਅੱਜ ਸਾਰੇ, ਮੈਂ ਦੇਖ ਰਿਹਾ ਇਸ ਪ੍ਰੋਗਰਾਮ ਤੇ ਬਹੁਤ ਮਹਾਨ ਸ਼ਖਸੀਅਤਾਂ ਪਹੁੰਚੀਆਂ ਨੇ, ਡਿਗਨਿਟਰੀਜ਼ ਪਹੁੰਚੇ ਹੋਏ ਨੇ। ਸਾਨੂੰ ਵੀ ਗਊਸ਼ਾਲਾ ਕਮੇਟੀ ਨੇ ਇੱਥੇ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਹੈ ਔਰ ਮੈਂ ਅੱਜ ਆਪਣੇ ਸਾਰੇ ਸਨਾਤਨੀ ਭਰਾਵਾਂ ਨੂੰ ਜੋ ਸੰਸਾਰ 'ਚ ਵਸਦੇ ਨੇ, ਹਿੰਦੁਸਤਾਨ 'ਚ ਵਸਦੇ ਨੇ, ਪਟਿਆਲੇ 'ਚ ਵਸਦੇ ਨੇ, ਖਾਸ ਕਰਕੇ ਨਾਭਾ 'ਚ ਵਸਦੇ ਨੇ, ਉਹਨਾਂ ਨੂੰ ਇਹ ਗੋਪਾਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ। ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ, ਭਾਰਤ ਮਾਤਾ ਕੀ ਜੈ।
ਕਹੀ ਜਾ ਸਕਦੀ ਹੈ, ਕਿਉਂਕਿ ਦੁਨੀਆ ਦੇ ਵਿੱਚ ਓਡੀ ਵੱਡੀ ਉਦਾਹਰਨ ਕਿਤੇ ਨਹੀਂ ਲੱਭਦੀ, ਕਿਸੇ ਧਰਮ 'ਚ ਨਹੀਂ ਲੱਭਦੀ ਵੀ ਜਿਨ੍ਹਾਂ ਨੇ ਆਪਣੇ ਲਈ ਤਾਂ ਹਰੇਕ ਨੇ ਮਨੁੱਖ ਨੇ ਕਰਨਾ ਹੀ ਹੁੰਦਾ, ਹਰੇਕ ਰਹਿਬਰ ਨੇ ਕਰਨਾ ਹੁੰਦਾ, ਸਮੁੱਚੀ ਕਾਇਨਾਤ ਤੇ ਮਨੁੱਖਤਾ ਲਈ ਜਿਹੜੀ ਕੁਰਬਾਨੀ ਕੀਤੀ ਤੇ ਉਸ ਸਮੇਂ ਦੇ ਜ਼ੋਰ ਤੇ ਜ਼ੁਲਮ ਨੂੰ ਨੱਥ ਪਾਈ। ਅੱਜ ਜਿੱਥੇ ਸਾਰਾ ਪੰਜਾਬ, ਸਾਰੀ ਦੁਨੀਆ ਤਕਰੀਬਨ ਮਨਾ ਰਹੀ, ਕਿਉਂਕਿ ਮੈਂ ਭਾਰਤ ਦੇ ਵਿੱਚ ਛੱਬੀ ਪ੍ਰੋਗਰਾਮ ਨੇ ਜਿਹੜੇ ਨੈਸ਼ਨਲ ਪੱਧਰ ਤੇ ਜਿਨ੍ਹਾਂ ਦੇ ਵਿੱਚ ਮੈਂ ਸ਼ਿਰਕਤ ਕਰਨ ਜਾਣਾ ਹਿੰਦੂ ਤਖਤ ਮੁਖੀ ਦੇ ਤੌਰ ਤੇ, ਮਹਾਮੰਡਲੇਸ਼ਵਰ ਦੇ ਤੌਰ ਤੇ, ਉਹ ਸਾਰੇ ਪ੍ਰੋਗਰਾਮ ਸਮਾਪਤ ਹੋਣ ਤੋਂ ਬਾਅਦ ਸ਼੍ਰੀ ਹਿੰਦੂ ਤਖਤ ਇੱਕ ਰਾਜ ਪੱਧਰੀ ਸਮਾਗਮ ਜਿਹੜਾ ਜਿੱਥੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਢੇ ਤਿੰਨ ਮਹੀਨੇ ਦਾ ਚਮਾਸਾ ਬਹਾਦਰਗੜ੍ਹ ਦੀ ਧਰਤੀ ਤੇ ਕੱਟਿਆ, ਮੇਰੀ ਆਪਣੀ ਉਹ ਜਨਮ ਭੂਮੀ ਹੈ, ਤੇ ਉੱਥੇ ਰਾਜ ਪੱਧਰੀ ਜਿਹੜਾ ਸਮਾਗਮ ਹੈ, ਮੈਂ ਸਾਰੇ ਜਥੇਦਾਰਾਂ ਨੂੰ ਜਿਹੜੀ ਪਰਸਨਲ ਤੌਰ ਤੇ ਬੇਨਤੀ ਕੀਤੀ ਵੀ ਹੈ ਤੇ ਅੱਗੋਂ ਜਾ ਕੇ ਕਰਾਂਗਾ ਵੀ ਪੰਜੇ ਤਖਤਾਂ ਸਾਹਿਬਾਨਾਂ ਨੂੰ ਵੀ ਜਿੱਥੇ ਹਜ਼ੂਰੀ ਰਾਗੀ ਦਰਬਾਰ ਸਾਹਿਬ ਤੋਂ ਆਉਣਗੇ ਤੇ ਪੰਜੇ ਤਖਤਾਂ ਦੇ ਜਿਹੜੇ ਜਥੇਦਾਰ ਸਾਹਿਬਾਨ ਨੇ ਉਹ ਵੀ ਉਸ ਸਮਾਗਮ ਦੇ ਵਿੱਚ ਆਪਣਾ ਕੀਮਤੀ ਸਮਾਂ ਕੱਢ ਕੇ ਸ਼ਿਰਕਤ ਕਰਨ, ਤਾਂ ਜੋ ਇੱਕ ਹਿੰਦੂ ਸਿੱਖ ਭਾਈਚਾਰੇ ਦੀ ਵੱਡੀ ਜਿਹੜੀ ਮਿਸਾਲ ਹੈ ਉਹ ਲੋਕਾਂ ਸਾਹਮਣੇ ਰੱਖੀ ਜਾਵੇ।
ਨਾਭਾ ਗਊਸ਼ਾਲਾ ਦੇ ਵਿੱਚ ਹਰੇਕ ਸਾਲ ਇਕੱਠੇ ਹੁੰਦੇ ਆ। ਅਮਨ ਜੀ ਬੜੇ ਪਿਆਰ ਨਾਲ, ਬੜੇ ਭਿੱਜੇ ਹੋਏ ਮੋਹ ਪਿਆਰ ਦੇ ਨਾਲ ਹਰੇਕ ਨੂੰ ਇਨਵਾਈਟ ਕਰਦੇ ਆ। ਮੇਰੇ ਕੋਲ ਆਏ ਕਿ ਤੁਸੀਂ ਜ਼ਰੂਰ ਆਇਓ। ਤੇ ਪਿਛਲੇ ਕੁਝ ਸਮੇਂ ਤੋਂ ਨਗਰ ਕੌਂਸਲ ਨਾਭਾ ਦੇ ਵਿੱਚ ਗਊਸ਼ਾਲਾ ਦਾ ਜਿਹੜਾ ਗਊ ਸੈਸ ਜਿਹੜਾ ਆਉਂਦਾ, ਪੂਰੇ ਆਪਾਂ ਸਾਰੇ ਪੇ ਕਰਦੇ ਆ, ਤੁਹਾਨੂੰ ਸਾਰਿਆਂ ਨੂੰ ਪਤਾ, ਤੇ ਕਿਸੇ ਵਜ੍ਹਾ ਕਰਕੇ ਜਿਹੜਾ ਰੁਕਿਆ ਪਿਆ ਸੀਗਾ। ਸੋ ਅੱਜ ਗਊਸ਼ਾਲਾ ਦੇ ਉਸ ਜਿਹੜਾ ਆਪਣੇ ਕੋਲ ਟੈਕਸ ਇਕੱਠਾ ਹੁੰਦਾ ਜੀ, ਉਹਦੇ ਵਿੱਚੋਂ ਇੱਕੀ ਲੱਖ ਰੁਪਈਆ ਜਿਹੜਾ ਜੀ ਉਹ ਗਊਸ਼ਾਲਾ ਨੂੰ ਇੱਕ ਦੋ ਦਿਨਾਂ ਦੇ ਵਿੱਚ ਹੀ ਉਹ ਚੈੱਕ ਤਿਆਰ ਕਰਕੇ ਇਹਨਾਂ ਨੂੰ ਦੇ ਦਿਆਂਗੇ। ਠੀਕ ਹੈ, ਬਹੁਤ
ਇਹ ਵੀ ਆਪਣਾ ਹੀ ਚੁੱਪ ਕਰ ਗਏ।
ਚਲੋ, ਇਹ ਤਾਂ
ਤਾਂ ਤੁਸੀਂ ਸੁਣਿਆ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੇ ਵੱਲੋਂ ਵੀ ਜੋ ਕੁਝ ਕਿਹਾ ਗਿਆ, ਸ਼੍ਰੀ ਹਿੰਦੂ ਤਖਤ ਭਾਰਤ ਮੁਖੀ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਵੱਲੋਂ ਵੀ ਪੂਰੇ ਦੇਸ਼ ਦੇ ਸਨਾਤਨੀਆਂ ਨੂੰ ਇਸ ਪਵਿੱਤਰ ਤਿਉਹਾਰ ਦੀਆਂ ਵਧਾਈਆਂ ਦਿੱਤੀਆਂ ਗਈਆਂ ਤੇ ਉੱਥੇ ਹੀ ਸਪੈਸ਼ਲ ਤੌਰ ਦੇ ਉੱਤੇ ਸਾਬਕਾ ਡੀਐਸਪੀ ਰਜਿੰਦਰਪਾਲ ਆਨੰਦ ਦੇ ਵੱਲੋਂ ਨਾਭਾ ਦੇ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਦਾ ਧੰਨਵਾਦ ਕੀਤਾ ਗਿਆ ਉਹਨਾਂ ਨੂੰ ਸਨਮਾਨਿਤ ਕਰਨ ਦੇ ਲਈ, ਤੇ ਉਹਨਾਂ ਦੇ ਨਾਲ All India Anti Terrorist Crime Front ਦੇ ਪ੍ਰੈਜ਼ੀਡੈਂਟ ਅਮਨ ਗਰਗ ਸੁੱਲਰ ਨੂੰ ਵੀ ਸਨਮਾਨਿਤ ਕੀਤਾ ਗਿਆ ਸੀ। ਵਾਕਈ ਹੀ ਸਾਰੇ ਅਜਿਹੇ ਤਿਉਹਾਰ ਜਿਹੜੇ ਰਲ ਮਿਲ ਕੇ ਮਨਾਉਣ ਦੀ ਲੋੜ ਆ, ਤਾਂ ਜੋ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਸ਼ਾਂਤੀ ਵੀ ਬਰਕਰਾਰ ਰਹੇ ਤੇ ਹੋਰ ਵੀ ਦਾਇਰਾ ਵਧੇ, ਤੇ ਅਜਿਹੇ ਤਿਉਹਾਰਾਂ ਮੌਕੇ ਵਾਕਈ ਹੀ ਇਕਜੁੱਟਤਾ ਦੇ ਨਾਲ ਮਨਾ ਕੇ ਇੱਕ ਸੰਦੇਸ਼ ਵੀ ਦਿੱਤਾ ਜਾਂਦਾ।